ਸਤਿ ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ ਬਾਈ? ਧੁੰਦ ਦੇਖੋ, ਪਤਾ ਨਹੀਂ ਕਿਹੜੇ ਮੌਸਮ ਦੀ ਆ ਗਈ ਅੱਜ ਇਹ। ਤੇ ਨਹਾ ਧੋ ਕੇ ਹੋ ਗਏ ਬਈ ਰੈਡੀ, ਮਾੜਾ ਜਿਹਾ ਹਲੇ ਸੈਟਿੰਗ ਜੀ ਕਰਨੀ ਹੈ। ਤੇ ਧੁੰਦ ਐਂ ਗਿਰ ਰਹੀ ਹੈ ਜਿਵੇਂ ਆ ਦੇਖੋ, ਦਿਖਦੀ ਹੋਣੀ ਆ ਹਨਾ, ਜਿਵੇਂ ਬਰਫ਼ ਗਿਰਦੀ ਹੁੰਦੀ ਐਂ ਗਿਰ ਰਹੀ ਹੈ। ਨੂਰੀ ਖੜੀ ਆ ਅੰਦਰ। ਇੱਕ ਵਾਰੀ ਕਬੂਤਰ ਚੈੱਕ ਕਰ ਜਾ। ਮੈਂ ਜਾਣਾ ਅੱਜ ਪਟਿਆਲੇ, ਤੇ ਪਟਿਆਲੇ ਜਾਣਾ, ਕੰਮ ਇੱਕ ਦੋ ਕਰਨੇ ਨੇ। ਸ਼ਾਇਦ ਲੱਕੇ ਕਬੂਤਰ ਲੈ ਆਈਏ ਜੇ ਸੈਟਿੰਗ ਬੈਠ ਗਈ। ਜਾਨਵਰਾਂ ਵੱਲ ਨਿਗਾਹ ਮਾਰ ਜੀਏ ਜਾਂਦੇ ਹੋਏ। ਅੰਡਾ ਰੱਖਿਆ ਤਾਂ ਨਹੀਂ ਕਿਸੇ ਨੇ? ਨਹੀਂ, ਇਹਨਾਂ ਨੇ ਦੋਨਾਂ ਨੇ ਰੱਖਿਆ ਹੋਇਆ। ਨਾ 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 ਨਾ, ਆਂਡੇ ਨਹੀਂ ਬਈ ਰੱਖ ਰਹੇ। ਚਲੋ ਕੋਈ ਨਹੀਂ, ਰੱਖ ਲੈਣਗੇ, ਬਥੇਰਾ ਟਾਈਮ ਪਿਆ ਹੈ। ਤੇ ਚਲੋ ਲਾ ਦਿੰਨੇ ਆਪਾਂ ਗੇਟ, ਬਾਅਦ ਚ ਭਾਊ ਨਹੀਂ ਖੋਲ ਲੈਣਗੇ। ਵੈਸੇ ਮੈਂ ਮੁੜਿਆ ਆਉਣਾ ਗਿਆਰਾਂ ਬਾਰਾਂ ਵਜੇ ਨੂੰ, ਜੱਸੇ ਨੇ ਨਾਲੇ ਜਾਣਾ ਅੱਜ ਮੇਰੇ। ਦਾਣੇ ਊਂ ਪਏ ਆ, ਬਸ ਊਂ ਖੋਲ ਦੇਣਗੇ ਗੇਟ ਜੇ ਲੋੜ ਪਈ। ਤੇ ਮੌਸਮ ਦੀ ਬਾਈ ਸਮਝ ਨਹੀਂ ਆ ਰਹੀ ਇਸ ਵਾਰ। ਹੁਣ ਦੇਖ ਲਓ, ਦੋ ਤਿੰਨ ਦਿਨ ਇੰਨੀ ਹਵਾ ਚੱਲੀ ਹੈ, ਹਨੇਰੀ, ਹੁਣ ਅੱਜ ਧੁੰਦ। ਠੰਡ ਨਹੀਂ ਹੈਗੀ ਇੰਨੀ, ਧੁੰਦ ਦੇਖੋ, ਧੁੰਦ ਵਾਲੀ ਹੈ। ਤੇ ਬਾਈ ਜੇ ਸੈੱਟ ਬੈਠੇ ਆ ਲੱਕਿਆਂ ਦਾ ਆਪਾਂ ਜੋੜਾ ਲੈ ਕੇ ਆਵਾਂਗੇ, ਜੇ ਵਧੀਆ ਹੋਏ ਤਾਂ, ਜੇ ਮਾਰਕੀਟ 'ਚ ਗਏ, ਬਾਕੀ ਦੇਖੀ ਜਾਊ, ਠੀਕ ਆ। ਤੇ ਜੱਸਾ ਸਿੰਘ ਆ ਰਿਹਾ। ਹਾਂ ਵੀ ਜੱਸੇ, ਹੋ ਜਾ ਰੈਡੀ, ਫਿਰ ਚੱਲੀਏ। ਬਾ ਠੀਕ ਆ। ਕੱਢ ਲਈ ਵੀ ਆਪਾਂ ਸਵਿਫਟ, ਕਿਉਂਕਿ ਆਡੀ ਆਪਣੀ ਗਈ ਹੈ ਧਰਨੇ ਤੇ, ਤੇ ਐਂਡੈਵਰ ਦਾ ਅਲਾਏ ਫੇਰ ਮੈਨੂੰ ਲੱਗਦਾ ਕੋਈ ਪ੍ਰੋਬਲਮ ਆਈ ਹੋਈ ਹੈ। ਤੇ ਚੱਲਦੇ ਆ ਬਸ, ਜੱਸਾ ਗਿਆ ਪਾਣੀ ਲੈਣ, ਠੀਕ ਹੈ, ਸ਼ੀਸ਼ੇ ਤੇ ਪਾਣੀ ਮਾਰ ਦਈਏ, ਤੁਰਦੇ ਆ ਫਿਰ। ਧੁੰਦ ਦੇਖ ਲਓ ਬਈ ਰਸਤੇ 'ਚ ਕਿੰਨੀ ਹੈ। ਹਾਲੇ ਤਾਂ ਨਾਲ ਦੇ ਪਿੰਡੇ ਪਹੁੰਚੇ। ਜੱਸੇ ਦੀ ਟੌਰ ਚੈੱਕ ਕਰ ਲਓ।
ਟੌਰ ਪੂਰੀ ਹੈ।
ਪੂਰੀ ਜੀ ਪੂਰੀ। ਮੈਂ ਕਹਿੰਦਾ ਨਹਾ ਲਿਆ ਤੂੰ ਦਸ ਦਿਨ ਮਗਰੋਂ। ਆ ਰਹੇ ਵਾਪਸ ਘਰ ਨੂੰ, ਮਿਲਦੇ ਆਂ ਫਿਰ ਘਰ ਆ ਕੇ। ਘਰ ਪਹੁੰਚ ਗਏ ਬਈ। ਘਰ ਪਹੁੰਚੀ ਸਾਰ ਮਖਿਆਲ ਨੇ ਕਰਤਾ ਸਵਾਗਤ। ਮਖਿਆਲ ਉੱਠ ਖੜਿਆ। ਆ ਦੇਖੋ, ਦੇਖੋ ਮੱਖੀਆਂ ਫਿਰਦੀਆਂ। ਜੱਸੇ ਜੇ ਲੜ ਗਿਆ ਨਾ ਦੇਖ ਲਾ, ਬੁੱਲ ਕਹੇ ਜੇ ਹੋ ਜਾਣੇ ਤੇਰੇ। ਕੱਪੜੇ ਕੁਪੜੇ ਕਰ ਲਏ ਚੇਂਜ ਬਈ। ਆਪਾਂ ਲਾਉਣ ਲੱਗਿਆ ਕਬੂਤਰਾਂ ਨੂੰ ਮਲੱਪਾਂ ਵਾਲੀ ਦਵਾਈ, ਜੂਨਾਂ ਵਾਲੀ, ਸਿੱਧੀਆਂ ਜੂਨਾਂ ਕਹਿੰਦੇ ਆ ਯਾਰ, ਅੰਦਰਲੇ ਕੀੜੇ ਮਲੱਪ ਸਾਲੇ ਮਲੱਪਾਂ ਦੇ। ਤੇ ਇਹ ਚ ਘੋਲਦੇ ਆ ਪਹਿਲਾਂ ਚੀਨੀ, ਫੇਰ ਕਬੂਤਰ ਕਿੰਨੇ ਆਪਣੇ ਉੱਪਰ? ਅਠਾਰਾਂ ਬੱਚੇ ਨੇ, ਅਠਾਰਾਂ ਬੱਚੇ ਨੇ, ਅਠਾਰਾਂ ਨਲਕੀਆਂ ਘੋਲਣੀਆਂ, ਦੋ ਢੱਕਣ ਉਹਦੇ ਘੋਲਣੇ ਆ ਪੈਪਰਾਜੀਨ ਦੇ, ਠੀਕ ਹੈ। ਤੇ ਚਲੋ ਬਾਈ, ਪਹਿਲਾਂ ਚੀਨੀ ਪਾਈਏ। ਜੈਸੇ ਚੀਨੀ ਦੇਖ ਕਿੱਥੇ ਪਈ ਹੈ।
ਨਹੀਂ, ਇਹ ਚ ਪਈ।
ਇਹ 'ਚ ਪਾਈਏ।
ਹਾਂ ਹਾਂ ਹਾਂ, ਥੋੜੀ ਜਿਹੀ ਪਾ ਲਾ ਬਸ, ਮੁੱਠੀ ਮੁੱਠੀ ਨਾਲ ਪਾਈ, ਇਹ ਚ ਸ਼ੱਕਰ ਹੈ।
ਮੁੱਠੀ ਬਾਅਦ
ਹੂੰ, ਇੱਕ ਮੁੱਠੀ ਪਾ। ਹਾਂ, ਬਹੁਤ ਹੈ ਵੱਧ।
ਹੋਰ ਪਾ, ਹੋਰ ਪਾਉ ਥੋੜੀ ਯਾਰ।
ਉਹ ਨਹੀਂ, ਕਬੂਤਰ ਤਾਂ ਘੱਟ ਨੇ, ਅਠਾਰਾਂ ਤਾਂ ਕਬੂਤਰ ਨੇ, ਥੋੜੀ ਜਿਹੀ ਪਾਉਣੀ ਹੈ, ਪਾ ਲਾ। ਦੇਖੋ ਬਈ, ਇੰਨੀ ਕੁ ਚੀਨੀ ਪਾ ਲਈ। ਅਠਾਰਾਂ ਬੱਚਿਆਂ ਨੂੰ ਦੇਣੀ ਆ ਆਪਾਂ, ਅਠਾਰਾਂ ਹੀ ਨਲਕੀਆਂ ਪਾ ਲੈਣੀਆਂ ਆਪਾਂ ਉਹਦੇ 'ਚ, ਠੀਕ ਆ। ਪਹਿਲਾਂ ਅਠਾਰਾਂ ਨਲਕੀਆਂ ਪਾ ਕੇ ਘੋਲ ਕੇ ਫੇਰ ਮਿਲਦੇ ਆ। ਲਓ ਜੀ ਮਿੱਤਰੋ, ਅਠਾਰਾਂ ਨਲਕੀਆਂ ਚੀਨੀ ਘੋਲ ਲਈ ਪਾਣੀ 'ਚ, ਠੀਕ ਹੈ। ਤੇ ਪਾਣੀ ਦੀਆਂ ਅਠਾਰਾਂ ਨਲਕੀਆਂ ਤੇ ਦਵਾਈ ਦੇਖ ਲਓ, ਪੈਪਰਾਜੀਨ, ਠੀਕ ਹੈ, ਪੈਪਰਾਜੀਨ। ਤੇ ਇਹਦੇ ਆਪਾਂ ਪਾਉਣੇ ਆ ਦੋ ਢੱਕਣਾ। ਫੜੀ ਇਸੇ ਫੋਨ ਫੜ। ਇਹਦੇ ਨੌ ਕਬੂਤਰਾਂ ਨੂੰ ਇੱਕ ਢੱਕਣ ਪੈਂਦਾ, ਇਹ ਦਸ ਨੂੰ ਵੀ ਪਾ ਸਕਦੇ ਆ, ਪਰ ਨੌ ਕਬੂਤਰ ਨੂੰ ਇੱਕ ਢੱਕਣ ਇਹਦਾ ਉੱਪਰਲਾ, ਠੀਕ ਹੈ। ਓਕੇ ਓਕੇ, ਆ ਥੋੜਾ ਜਿਹਾ ਵੱਧ ਪਾ ਲੈਣਾ ਜਿਹੜਾ ਵਿੱਚ ਰਹਿ ਜਾਂਦਾ ਨਾ, ਬਸ। ਇਹਨੂੰ ਐਂ ਘੋਲ ਲੈਂਦੇ ਆ ਥੋੜਾ ਜਿਹਾ, ਢੱਕਣ ਲੈਂਦੇ ਆ ਲਾ, ਤੇ ਚਲੋ ਮਿਲਦੇ ਆ ਉੱਪਰ ਜਾ ਕੇ। ਹੁਣ ਪਹੁੰਚ ਗਏ ਬਾਈ ਉੱਪਰ। ਬੱਚੇ ਦੇਖ ਲਓ ਭੁੱਖੇ ਨੇ, ਥੱਲੇ ਆਈ ਜਾਂਦੇ ਨੇ, ਟਰੇ ਖਾਲੀ ਹੈ ਬਿਲਕੁਲ। ਚਲੋ ਜੱਸੂ ਇੱਕ ਇੱਕ ਲੈ ਕੇ ਆਉਂਦਾ ਫੜ ਕੇ ਤੇ ਦਿੰਦੇ ਆ ਦਵਾਈ। ਬੱਚੇ ਪਾ ਲਏ ਬਾਈ ਸਾਰੇ ਹੀ ਜਾਲ 'ਚ, ਬਾਅਦ ਚੋਂ ਅੱਧੇ ਅੱਧੇ ਕਰ ਦਾਂਗੇ, ਅੱਧੇ ਆਓ ਜਾਲ 'ਚ। ਪਹਿਲਾਂ ਦਵਾਈ ਦੇ ਦੇ ਛੱਡ ਲਈਏ ਆਪਾਂ ਇਹਨਾਂ ਨੂੰ, ਠੀਕ ਆ। ਤੇ ਆ ਪਿਆ ਘੋਲਿਆ ਸਮਾਨ, ਇੰਨਾ ਕੁ ਲਾਈਟ ਜਿਹਾ ਰੰਗ ਕਰ ਲੂਗਾ ਜਾਂ ਘੋਲੋਗੇ ਦਵਾਈ, ਠੀਕ ਆ। ਤੇ ਥੋੜਾ ਜਿਹਾ ਘੋਲ ਲੈਂਦੇ ਇਹਨੂੰ। ਲਿਆ ਜੈਸੇ ਕੱਢ ਵੀ ਪਹਿਲਾ ਬੱਚਾ, ਮੈਂ ਭਰਦਾ ਦਵਾਈ। ਇਹ ਸਰਿੰਜ ਟੈਟ ਬਹੁਤ ਆ ਨਾ, ਇੱਕਣ ਕੱਲੇ ਹੱਥ ਨਾਲ ਤਾਂ ਨਹੀਂ ਭਰੀ ਜਾਣੀ। ਜੈਸੇ ਫੋਨ ਫੜੀ ਮਾੜਾ ਜਿਹਾ, ਇੱਕ ਨੇ ਫੜਨਾ ਐ ਇੱਥੇ ਹੀ ਤੇ ਭਰਦੇ ਆ। ਲਓ ਬਈ, ਇੰਨਾ ਕੁ ਬਣਦਾ, ਠੀਕ ਹੈ। ਤੇ ਲਿਆ ਜੱਸੇ ਘਰ, ਪਹਿਲਾ ਕਿਹੜਾ ਹੈ?
ਕਬੂਤਰੀ ਆਈ ਹੈ।
ਕਬੂਤਰੀ ਹਰੀ ਲਾਲ ਕੱਚ, ਨੀਲੀ ਕੱਛ ਵਾਲੀ, ਗੁਲਾਬੀ ਨੀਲੀ ਕੱਛ ਵਾਲੀ।
ਹਾਂ, ਬਗਲ
ਤੇ ਚਲੋ ਬਾਈ ਥੰਬਨੇਲ ਜਿਹਾ ਕੱਢ ਲਈਏ, ਓਕੇ ਰਿਪੋਰਟ। ਚਲੋ ਹੁਣ ਦੇ ਦਈਏ ਸਾਰਿਆਂ ਨੂੰ ਦਵਾਈ, ਬਾਅਦ ਚ ਮਲੱਪ ਨਿਕਲੇ ਤੇ ਮਿਲਦੇ ਆ ਤੁਹਾਨੂੰ। ਚੱਕੋ ਵੀ ਮਿੱਤਰੋ, ਦੇਤੀ ਸਾਰਿਆਂ ਨੂੰ ਦਵਾਈ ਆਪਾਂ ਨੇ, ਸਾਲੇ ਵਿੱਚ ਲੜੀ ਜਾਂਦੇ ਨੇ। ਓਕੇ ਰਿਪੋਰਟ। ਕੋਲ ਨੂੰ ਕਰ ਜੱਸੇ ਪਿੰਜਰਾ ਉਹਨਾਂ ਦੇ ਕੋਲ ਨੂੰ।
ਇਕੱਠੀ।
ਹਾਂ, ਸਾਰਿਆਂ ਨੂੰ ਦਵਾਈ ਲੱਗ ਗਈ ਬਸ। ਹਾਂ, ਐ ਕਰਦੇ ਲਾਗੇ ਬਿੱਠਾਂ ਹੀ ਮਾਰਨ।
ਬਸ ਠੀਕ ਹੈ। ਇੱਧਰਲੀ ਖੁੰਝੇ ਰੱਖ ਦੇ, ਇੱਧਰਲੇ ਖੁੰਝੇ। ਹਾਂ, ਚਾਲ ਗਿਰਨਗੇ ਨਹੀਂ। ਚੱਕੋ ਵੀ, ਇਹਦਾ ਹੋ ਗਿਆ ਕੰਮ ਡਨ। ਹੁਣ ਦੇਖਦੇ ਆ ਕਿੰਨੇ ਕੁ ਟਾਈਮ ਬਾਅਦ ਪ੍ਰੈਸ਼ਰ ਪੈਂਦਾ, ਦਿਖਾਵਾਂਗੇ ਫਿਰ ਤੁਹਾਨੂੰ, ਠੀਕ ਆ। ਪੱਠਿਆਂ ਨੇ ਦੇਖ ਲਓ ਬਾਈ ਕਿਵੇਂ ਗਾਹ ਪਾਇਆ ਪਿਆ, ਇੱਕ ਦੂਜੇ ਪਰ ਨੂੰ ਗੁੜਕਦੇ ਨੇ, ਲੜਦੇ ਨੇ ਸਾਲੇ। ਤੇ ਜੱਸੇ ਨੇ ਆਪਣਾ ਦੌ ਚਲਾ ਲਿਆ, ਪਤੰਗ ਉਡਾ ਲਿਆ ਜੱਸੇ ਨੇ, ਆਹ ਉੜਦਾ। ਤੇ ਗੁਰਿੰਦਰ ਸਿੰਘ ਵੀ ਆ ਗਿਆ ਪਤੰਗ ਲੈ ਕੇ। ਗੁਰਿੰਦਰ ਸਿੰਘ ਦਾ ਜਨਮ ਦਿਨ ਆ ਅੱਜ, ਬਹੁਤ ਬਹੁਤ ਵਧਾਈਆਂ ਤੈਨੂੰ ਜਨਮ ਦਿਨ ਦੀਆਂ ਭਾਈ। ਲਿਆ ਡੋਰ ਫਿਰ, ਦਾਣੇ ਵੀ ਲਿਆ ਆ, ਵੈਰੀ ਗੁੱਡ। ਮਿਕਸ ਕੱਲ੍ਹ ਨੂੰ ਕਰ ਲਾਂਗੇ, ਅੱਜ ਇਹਨਾਂ ਨੂੰ ਕੱਲੀ ਕਣਕ ਹੀ ਪਾਵਾਂਗੇ। ਤੇ ਗੁਰਿੰਦਰ ਉਹਨਾਂ ਦਾ ਡੈਡੀ ਬਾਈ ਗਿਆ ਹੋਇਆ ਧਰਨੇ ਤੇ ਹਨਾ, ਸ਼ੰਭੂ ਬਾਰਡਰ ਤੇ ਗਿਆ ਹੋਇਆ। ਤੇ ਪਿੰਡੋਂ ਬਹੁਤ ਜਣੇ ਗਏ ਹੋਏ ਨੇ ਚਲੋ, ਕਿਉਂਕਿ ਸਾਡੇ ਇਧਰੋਂ ਜੱਸੂ ਉਹਨਾਂ ਦਾ ਡੈਡੀ ਚਲੇ ਗਿਆ ਘਰ, ਫਿਰ ਮੈਂ ਇਕੱਲਾ ਹੀ ਆ। ਤੇ ਦੱਲੀ ਉਹ ਨਹੀਂ ਚਲੇ ਗਏ, ਮਝੀ ਚਾਚੇ ਉਹ ਨਹੀਂ ਚਲੇ ਗਏ, ਕਾਸ਼ੀ ਉਹ ਨਹੀਂ ਚਲੇ ਗਏ, ਸਾਰੇ ਉੱਥੇ ਨੇ। ਤੇ ਉੱਥੇ ਮਾਹੌਲ ਬਾਈ ਬਾਹਲਾ ਖਰਾਬ ਕਰ ਰਹੀ ਹੈ ਸਰਕਾਰ, ਕੇਂਦਰ ਸਰਕਾਰ ਹੈ ਨਾ। ਤੇ ਚਲੋ ਦੇਖਦੇ ਹਾਂ ਹੁਣ ਕੀ ਖਬਰ ਆਉਂਦੀ ਹੈ ਸ਼ਾਮ ਤੱਕ। ਤੇ ਜੱਸੇ ਨੂੰ ਸੀਂਢ ਆਈ ਜਾਂਦਾ ਵਾਰ-ਵਾਰ ਹਨਾ ਜੱਸੇ? ਚੱਲ ਕੋਈ ਨਹੀਂ ਜੱਸੇ, ਕੋਈ ਨਹੀਂ। ਚਲੋ ਬਾਈ ਅੱਧੇ ਘੰਟੇ ਬਾਅਦ ਦੇਖਾਂਗੇ, ਨਿਕਲਣ ਲੱਗਦੀਆਂ ਮਤਲਬ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਹੈ। ਬਾਈ ਦਵਾਈ ਲਾਈ ਨੂੰ ਪੂਰਾ ਘੰਟਾ ਹੋ ਗਿਆ, ਹਲੇ ਤਾਂ ਸਿਰਫ ਇੱਕ ਮਲੱਪ ਨਿਕਲਿਆ, ਇੱਕ ਦੇ ਵਾਸ, ਹੋਰ ਕਿਸੇ ਦੇ ਨਹੀਂ। ਤੇ ਹਲੇ ਪਾਣੀ ਜਿਹਾ ਮਾਰ ਰਹੇ ਆ, ਬਾਕੀ ਕੋਈ ਚੱਕਰ ਨਹੀਂ। ਦੇਖਦੇ ਆ ਅੱਧਾ ਘੰਟਾ ਹੋਰ ਇਹਨਾਂ ਨੂੰ ਪਾਣੀ ਪੂਣੀ ਦੇਖਦੇ ਆ ਖਿੱਚ ਲਿਆ ਕਿ ਨਹੀਂ। ਮੈਂ ਇਹਨੇ ਜਾਇਆ ਮੈਂ ਗਰਾਊਂਡ 'ਚ, ਤੇ ਜੱਸੂ ਬੈਠਦਾ ਕਬੂਤਰਾਂ ਕੋਲ, ਇਹਨੇ ਪਤੰਗ ਚੜਾਉਣਾ ਉਰੇ, ਮੈਂ ਇਹਨੇ ਗਰਾਊਂਡ 'ਚ ਗੇੜਾ ਮਾਰਿਆ ਵਾਂ, ਠੀਕ ਹੈ। ਫਿਰ ਆ ਕੇ ਮਿਲਦਾ। ਹੁਣ ਮਨਾਉਣ ਲੱਗੇ ਆ ਵੀ ਆਪਾਂ ਗੁਰੀ ਦਾ ਜਨਮ ਦਿਨ, ਕੱਟੀਏ ਕੇਕ, ਠੀਕ ਹੈ। ਜੱਸੂ ਵੀ ਆਪਣਾ ਬਲੌਗ ਲਾਈ ਬੈਠਾ ਠੀਕ ਹੈ ਭਾਈ, ਨੌਜਵਾਨ ਬੈਠੇ ਨੇ, ਬਾਕੀ ਬੰਦੇ ਆ ਰਹੇ ਨੇ ਹਲੇ। ਮੈਂ ਬਲੌਗ ਦਾ ਜਾਣੀ ਕਿ ਬਾਅਦ ਚ ਕੰਟੀਨਿਊ ਕਰੂੰਗਾ। ਹੁਣ ਤੁਹਾਨੂੰ ਕੇਕ ਦਿਖਾਤਾ, ਖਾ ਖੂ ਕੇ ਫਿਰ ਬਾਅਦ ਚ ਮਿਲਦੇ ਆਂ। ਗਰਾਊਂਡ 'ਚ ਗੇੜਾ ਮਾਰ ਕੇ ਆ ਗਏ ਬਾਈ ਘਰੇ, ਤੇ ਉੱਪਰ ਜੱਸਾ ਕਹਿੰਦਾ ਪੰਜ ਚਾਰ ਦੇ ਜੂਨਾਂ ਨਿਕਲੀਆਂ ਨੇ ਮਲੱਪਾਂ, ਉਹ ਤੁਹਾਨੂੰ ਬਾਅਦ ਚ ਦਿਖਾਉਣਾ ਜਾ ਕੇ। ਪਹਿਲਾਂ ਹੁਣ ਆ ਕਬੂਤਰਾਂ ਨੂੰ ਬਾਹਰ ਛੱਡ ਲਈਏ। ਜੱਸੇ ਰਹਿਣ ਦੇ, ਇੱਥੇ ਹੀ ਛੱਡ ਲਾ, ਕਿਉਂਕਿ ਉੱਧਰ ਭਾਊ ਨੇ ਧਾਰਾਂ ਚੋਣੀਆਂ। ਕੀ ਹੁੰਦਾ ਗਾਹ ਪਾਇਆ, ਲੈ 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 ਲੈ, ਤੇਰੀ ਘਾਟ ਤੀ। ਹਾਂ ਤੇ ਚਲੋ ਬਈ ਛੱਡਣ ਲੱਗਿਆ ਕਬੂਤਰਾਂ ਨੂੰ ਇੱਥੇ ਬਾਹਰ। ਉਹ ਵਰਤਮਾਨ ਇਹਨਾਂ ਦਾ ਸਾਫ਼ ਕਰਿਆ ਪਿਆ ਜੱਸੇ, ਉਹ ਚ ਪਾਣੀ ਰੱਖ ਆੜੀ, ਦਾਣੇ ਆ ਪਾਏ ਪਏ ਨੇ, ਚੁਗ ਲੈਣਗੇ ਆਪੇ। ਹੈ ਕੀ ਕਹਿਣਾ?
ਬਾਹਰ ਛੱਡਣੇ ਆ? ਨਹੀਂ, ਬਾਹਰ ਨਹੀਂ ਹਲੇ ਛੱਡਣੇ ਯਾਰ, ਬਾਹਰ ਹਲੇ ਉਹ ਉੱਪਰ ਕਬੂਤਰਾਂ ਨੇ ਦਵਾਈ ਲਾਈ ਆ, ਉੱਥੇ ਜਾਣਾ ਭਾਊ। ਇਹਨੂੰ ਭਰ ਲਾ ਜੱਸੇ, ਇੱਥੇ ਟੂਟੀ ਤੋਂ ਭਰ ਲਾ। ਹੁਣ ਤਾਂ
ਹਾਂ ਬਾਈ।
ਆਪਾਂ ਪਹੁੰਚ ਗਏ ਬਾਈ ਉੱਪਰ।
ਇੱਕ ਆਹ ਪਈ ਆ।
ਕਿੱਥੇ?
ਇੱਕ ਤਾਂ ਉਹ ਪਈ ਆ, ਇੱਕ ਆਹ ਪਈ ਆ, ਇੱਕ ਆਹ ਪਈ ਆ,
ਇੱਕ ਤਾਂ ਉਹ ਪਈ ਆ, ਦੇਖੋ ਮਲੱਪ, ਆਹ ਦੇਖੋ, ਆਹ ਦੇਖੋ,
ਇੱਕ ਆਹ ਪਈ ਆ।
ਇੱਕ ਆਹ ਦੇਖੋ ਨਿਕਲਿਆ ਏ, ਜਾਣੀ ਕਿ ਥੋੜੇ ਤੇ ਬਾਹਲੇ ਨੇ। ਜੱਸੇ ਆ ਚੱਕੀ ਪਿੰਜਰਾ ਪਰੇ ਕਰੀ, ਇਹ ਥੱਲੇ ਵੀ ਦੇਖ ਲਈਏ। ਆਹ ਦੇਖੋ ਬਾਈ, ਆਹ ਦੇਖੋ ਇਹਦੇ ਵਿੱਚ, ਆਹ ਦੇਖੋ ਐ ਐ ਚ ਵੀ ਆ ਥੋੜੀ ਥੋੜੀਆਂ ਤੇ ਨਿਕਲੇ ਆਈਆਂ ਜਿੱਥੇ ਹੱਦ ਤੱਕ ਜਿੰਨੀਆਂ ਕੁ ਹੈਗੀਆਂ ਸੀ ਉਨੀਆਂ ਕੁ ਨਿਕਲਣੀਆਂ ਦੀਆਂ ਹੁਣ।
ਆਹ ਇੱਕ ਇੱਧਰ ਵੀ।
ਤੇ ਚਲੋ ਵਧੀਆ ਨਿਕਲ ਆਈਆਂ ਫੇਰ ਵੀ। ਤੇ ਫਿਰ ਚਲੋ ਬਾਅਦ ਚ ਮਿਲਦੇ ਆ ਹੁਣ। ਬਾਈ ਸਾਨੂੰ ਪੈ ਗਿਆ ਕੰਮ, ਅਸੀਂ ਬੱਚਿਆਂ ਨੂੰ ਐਵੇਂ ਹੀ ਜਾਲ 'ਚ ਨਾ ਹਲੇ ਰੱਖ ਕੇ ਚੱਲੇ ਆਂ ਆ ਉਰਲੇ ਖੁੱਡੇ 'ਚ, ਫਿਰ ਆ ਕੇ ਚੈੱਕ ਚੁੱਕ ਕਰਕੇ ਪਰਲੇ 'ਚ ਬੰਦ ਕਰ ਦਾਂਗੇ, ਕਿਉਂਕਿ ਜਿਹੜੀਆਂ ਜੂਨਾਂ ਨਿਕਲਣੀਆਂ ਹੋਣਗੀਆਂ ਨਿਕਲਣਗੀਆਂ, ਬਾਅਦ 'ਚ ਦਾਣੇ ਪਾਵਾਂਗੇ ਇਹਨਾਂ ਨੂੰ। ਠੀਕ ਹੈ, ਦਾਣੇ ਪਏ ਨੇ ਤੇ ਫਿਰ ਇੱਧਰ ਕਰ ਦਾਂਗੇ। ਚੱਕ ਲਿਆ ਵੈਸੇ, ਹੋਰ ਨਿਕਲੀ ਆ ਕੋਈ?
ਦੇਖ ਲੈ।
ਦੇਖਦੇ ਆ ਬਾਈ, ਕਰਦੇ ਆ ਚੈੱਕ। ਹੂੰ ਹਾਂ, ਆਹ ਦੇਖੋ, ਆਹ ਦੇਖੋ ਨਿਕਲੀਆਂ ਹੁਣ, ਉਹੀ ਨਿਕਲੀਆਂ ਦੋ ਕੁ ਹੋਰ। ਤੇ ਚਲੋ ਬਾਈ ਹੁਣ ਚੱਲਦੇ ਆਪਾਂ ਕੰਮ ਕਰੇ ਆਈਏ, ਤੇ ਸ਼ਾਮ ਵਾਲੀ ਕਲਿੱਪ ਜੋੜਨੀ ਹੈ ਹਲੇ ਵਿੱਚ ਸੱਚ, ਠੀਕ ਹੈ। ਤੇ ਚਲੋ ਪਹਿਲਾਂ ਥੱਲੇ ਨੂੰ ਚੱਲਦੇ ਆਂ। ਲਓ ਵੀ ਪਹੁੰਚ ਗਏ ਖੇਡਣ, ਦੇਖੋ ਫਿਰ ਨਜ਼ਾਰਾ। ਅੱਜ ਬਾਈ ਖੇਲਣ ਦਾ ਇਰਾਦਾ ਨਹੀਂ, ਪੱਟ ਤੇ ਸੱਟ ਵੱਜੀ ਹੋਈ ਆ, ਤੁਰਨ ਦਾ ਵੀ ਔਖਾ ਹੋਇਆ ਪਿਆ। ਦੇਖ ਲਓ ਇੱਧਰ ਟੀਮ ਸਾਡੇ ਵਾਲੀ ਆ, ਉਧਰ ਟੀਮ ਵਿਰੋਧੀ ਆ। ਉਹ ਗੋਲ ਕਿੰਨੇ ਕਿੰਨੇ ਹੋਏ ਹੋਏ ਆ? ਇੱਕ ਇੱਕ ਤੇ ਚੱਲਦਾ ਬਾਈ ਮੈਚ। ਹਾਂ ਚੰਨ ਚੰਨ ਦੇਖੋ ਅੱਧੀਆਂ ਬਾਹਾਂ ਦੀ ਜੇ ਫਿਰਦਾ। ਚਲੋ ਚਲੋ ਚਲੋ, ਉਹ ਕੂਣੀਆਂ ਨਾਲੇ ਖੇਲੀ ਜਾਂਦਾ ਤੂੰ ਬਈ, ਬਾਹਲਾ ਗਾਹ ਪੈਂਦਾ। ਲਓ ਬਈ ਹੈਂਡ ਲੈਣ ਲੱਗੇ ਨੇ, ਦੇਖਦੇ ਆ ਹੁਣ ਕੀ ਬਣਦਾ। ਸਰੀਰ ਬਈ ਬਾਹਲਾ ਤੰਗ ਹੈ, ਪੱਟ ਪਤਾ ਨਹੀਂ ਪੱਟਾਂ ਦੇ ਮਸਲ ਫਟ ਗਏ, ਪਤਾ ਨਹੀਂ ਕਿਆ ਚੱਕਰ ਹੈ। ਮੈਨੂੰ ਨਹੀਂ ਲੱਗਦਾ ਦੋ ਤਿੰਨ ਦਿਨ ਖੇਡ ਹੋਊਗਾ ਹੁਣ। ਇਹ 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 ਗਈ ਬਾਹਰ।
ਚਲੋ ਤੁਹਾਨੂੰ ਥੋੜਾ ਜਿਹਾ ਹੋਰ ਦਿਖਾਉਣਾ ਮੈਚ ਨੇੜੇ ਜਾ ਕੇ। ਲਓ ਵੀ ਮਿੱਤਰੋ, ਖੇਲ ਖੂਲ ਕੇ ਆ ਗਏ ਘਰ, ਠੀਕ ਹੈ। ਕਲਿੱਪ ਇਹ ਕੱਲ੍ਹ ਵਾਲੀ ਜੋੜੀ ਦੀ, ਤੇ ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਹੁਣ ਅਗਲੇ ਵਲੌਗ 'ਚ।